ਡਾਕਟਰ ਸਾਹਿਬ ਜਿਹੜੇ ਨਿਯੁਕਤੀ ਪੱਤਰ ਇਹ ਮੈਂ ਖਿਲੋਲ ਪਿਓਰ ਬਣਾ ਕਰੀ ਕਿਹ ਕੰਨਾ ਜਾ ਇਹ ਤੋਂ ਨੀਚੇ ਹੀ ਕਰਾਓ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ ਜੀ ਉਹਦਾ ਉਹਦੀ ਇੱਕ ਹੋਰ ਕੜੀ ਹੈ this is another i would say illustrious feather in the cap of our worthy chief minister ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਰੋਜ਼ਗਾਰ ਸਿਹਤ ਸਿੱਖਿਆ ਰੋਜ਼ਗਾਰ 263 ਤੋਂ ਜ਼ਿਆਦਾ ਕਿ ਥੋੜੇ ਦਿਨ ਪਹਿਲਾਂ ਦਿੱਤੇ ਸੀ ਔਰ ਅੱਜ ਜਿਹੜੇ ਹੈਗੇ ਆ ਇਹ 586 ਨਿਯੁਕਤੀ ਪੱਤਰ ਹੈ ਜਿਹਦੇ ਵਿੱਚ ਜ਼ਿਆਦਾ एएनएम ਜਿਹਨੂੰ ਅਸੀਂ ਮਲਟੀ ਪਰਪਸ ਹੈਲਥ ਵਰਕਰ ਫੀਮੇਲ ਐਮਪੀएचडब्ल्यू ਫੀਮੇਲ ਕਹਿੰਦੇ ਆ ਔਰ ਆਪਥਾਲਮਿਕ ਆਫੀਸਰ ਹੈ ਲੈਬਾਰਟਰੀ ਟੈਕਨੀਸ਼ੀਅਨ ਹੈ ਔਰ ਵਾਰਡ ਅਟੈਂਡੈਂਟ ਹੈ 586 ਨੂੰ ਅੱਜ ਦਿੱਤੇ ਆ ਜੀ 450 ਸਾਢੇ ਹੋ ਰਿਹਾ ਵੈਰੀਫਿਕੇਸ਼ਨ ਚੱਲਦੀ ਪਈ ਹੈ ਉਹਨਾਂ ਨੂੰ ਵੀ ਜਲਦੀ ਦੇਾਂਗੇ ਇਸੇ ਤਰ੍ਹਾਂ ਡਾਕਟਰ ਦੀ ਭਰਤੀ ਹੋ ਰਹੀ ਹੈ ਜੀ ਸਟਾਫ ਨਰਸਸ ਦੀ ਭਰਤੀ ਹੋ ਰਹੀ ਹੈ ਔਰ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਫੀਮੇਲ ਨੂੰ ਦਿੱਤੇ ਆ ਮੇਲ ਵਾਲੇ ਜਿਹੜੇ ਹੈਗੇ ਆ ਉਹ ਉਹਨਾਂ ਦੀ ਵੀ ਡਿਮਾਂਡ ਆ ਉਹਨਾਂ ਦੀ ਵੀ ਬਹੁਤ ਜਲਦੀ ਭਰਤੀ ਕਰਾਂਗੇ ਸੋ ਮੈਂ ਜਿੰਨੇ ਵੀ ਸਾਡੇ ਸਿਹਤ ਨਾਲ ਜਿੰਨੇ ਵੀ ਸਾਡੇ ਮਲ ਵਰਕਰ ਹੈਗੇ ਆ ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਸੀਂ ਯਕੀਨਾਨ ਰੱਖਣਾ ਸਾਰਿਆਂ ਦੀ ਵਾਰੀ ਆਏਗੀ ਮਾਨ ਸਰਕਾਰ ਦਾ ਜਿਹੜਾ ਇਹ ਮਿਸ਼ਨ ਹੈ ਇਹਦਾ ਜਿਸ ਤਰ੍ਹਾਂ ਉਹਨਾਂ ਨੇ ਟੇਲਾ ਤੱਕ ਪਾਣੀ ਪਹੁੰਚਾਇਆ ਇਹ ਸੁਵਿਧਾ ਵੀ ਸਾਰਿਆਂ ਤੱਕ ਪਹੁੰਚਾਵਾਂਗੇ ਜੀ ਅਸੀਂ ਦੇਖੋ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਸੀ ਨੇ ਜਦੋਂ ਮੈਂ ਕਿਤੇ ਜਾਂਦਾ ਹੁੰਦਾ ਸੀ ਉੱਥੇ ਆਂਦੀਆਂ ਸੀ ਕਹਿੰਦੇ ਸੀ ਸਾਰਾ ਸੀ ਕੱਚੇ ਆ ਜੋ ਤੁਸੀਂ ਕਹੇ 18 ਸਾਲ 15 ਸਾਲ 18 ਸਾਲ ਹੋ ਗਿਆ ਸਾਨੂੰ ਤੇ ਉਹ ਹੁਣ ਅੱਜ ਉਹ ਪੱਕੀਆਂ ਹੋ ਗਈਆਂ ਜੀ ਉਹ ਬਹੁਤ ਖੁਸ਼ ਹੈ ਜੀ ਉਹ ਤੇ ਬਾਕੀ ਸਭ ਨੂੰ ਵੀ ਮੈਂ ਕਹਿੰਦਾ ਵੀ ਇਹ ਤਰੀਕਾ ਹੈਗਾ ਬਹੁਤ ਸਾਰੀ ਜਿਹੜੇ ਕਰੋਨਾ ਵਾਰੀਅਰ ਸੀਗੇ ਉਹਨਾਂ ਨੇ ਕਰੋਨਾ 'ਚ ਕੰਮ ਕੀਤਾ ਸੀਗਾ ਉਹਨਾਂ ਨੂੰ ਇਹਦੇ ਵਿੱਚ ਅਪਾਇੰਟਮੈਂਟ ਲੈਟਰ ਮਿਲੇ ਜੀ ਇਸੇ ਤਰ੍ਹਾਂ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ ਕਲੀਨिकल ਅਸਿਸਟੈਂਟ ਸੀਗੇ ਉਹ ਮਤਲਬ ਉਹ ਪੱਕੀ ਨੌਕਰੀ ਨਹੀਂ ਹੈ ਉਹ ਐਂਟਰੀ ਲੈਵਲ ਜੌਬ ਹੈ ਉਹਦੇ ਵਿੱਚ ਹੈਗਾ ਅਰਨ ਵਾਇਲ ਯੂ ਲਰਨ ਆਪਣਾ ਕੰਮ ਸਿੱਖਦੇ ਰਹੋ ਕਰੀ ਚੱਲੋ ਤੇ ਜਦੋਂ ਸਰਕਾਰੀ ਨੌਕਰੀ ਨਿਕਲਦੀ ਹੈ ਯੂ ਆਰ ਬੈਟਰ ਕੁਆਲੀਫਾਈਡ ਉਹਨਾਂ ਨੂੰ ਅਸੀਂ ਐਕਸਪੀਰੀਅੰਸ ਦੇ ਨੰਬਰ ਵੀ ਦਿੰਨੇ ਆ ਉਹਨਾਂ ਨੂੰ ਹਾਂਜੀ ਦੇਖੋ ਚਾਰ ਤਾਂ ਸਾਡੇ ਜਿਹੜੇ ਹੈਗੇ ਆ ਉਹ ਟੈਂਡਰ ਵਗੈਰਾ ਹੋ ਗਏ ਆ ਹੁਣ ਸਾਡੇ ਅਲਟੀਮੇਟਲੀ ਫਾਈਨਲ ਹੋ ਗਿਆ ਹੈਗਾ ਚਾਰ ਮੈਡੀਕਲ ਕਾਲਜ ਤਾਂ ਜਿਹੜੇ ਸਾਡੇ ਸੈਂਟਰ ਦੀ ਸਿਸਟਰਸ ਨੇ ਚੱਲ ਰਹੇ ਆ ਤੇ ਅਸੀਂ ਹੋਰ ਵੀ ਸੋਚ ਰਿਹਾ ਪਏ ਅਸੀਂ ਕੱਟੋ-ਕੱਟ ਜਿਹੜੇ ਹੈਗੇ ਆ ਉਹ 8 ਮੈਡੀਕਲ ਕਾਲਜ ਜਿਹੜਾ ਸਾਡਾ ਆਉਣ ਵਾਲੇ 1-2 ਸਾਲ ਚ ਟਿਚਾ ਵੀ 8-9 ਸ਼ੁਰੂ ਹੋ ਜਾਣ ਹੌਲੀ-ਹੌਲੀ ਫਿਰ ਸਾਰੇ ਹਰ ਡਿਸਟ੍ਰਿਕਟ ਲੈਵਲ ਤੇ ਖੋਲਾਂਗੇ ਜੀ ਜਿਹੜੇ ਜਿਨ੍ਹਾਂ ਦੇ ਪੈਸੇ ਆ ਚੁੱਕੇ ਆ ਮਹਾੜੀ ਚੱਲਦਾ ਪਿਆ ਜੀ ਹੁਸ਼ਿਆਰਪੁਰ ਕਬੂਰਥਲੇ ਦਾ ਔਰ ਮਲੇਰਕੋਟਲੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਉਹਦਾ ਥੋੜਾ ਜਿਹਾ ਲੈਂਡ ਇਸ਼ੂ ਸੀਗੇ ਜਿਹੜੇ ਕਿ ਅਸੀਂ ਰਿਜ਼ੋਲਵ ਕਰ ਲਿਆ ਹੁਣ ਉੱਥੇ ਕੰਮ ਸ਼ੁਰੂ ਹੋ ਜਾਏਗਾ ਇਸ ਤੋਂ ਸવાય ਜਿਹੜੇ ਬਣਨੇ ਆ ਜੀ ਸ਼ਹੀਦ ਭਗਤ ਸਿੰਘ ਨਗਰ ਜਿਹੜੇ ਮਾਰਜੋਗ ਮੁੱਖ ਮੰਤਰੀ ਸਾਹਿਬ ਤੋਂ ਪ੍ਰਵਾਨਗੀ ਮਿਲ ਚੁੱਕੀ ਆ ਸਗਰੂਰ ਦਾ ਪਹਿਲਾਂ ਹੀ ਹੈਗਾ ਜੀ ਔਰ ਇਸ ਤੋਂ ਸવાય ਮੋਗੇ ਦੇ ਵਿੱਚ ਹੈ ਔਰ ਗੁਰਦਾਸਪੁਰ ਦੇ ਵਿੱਚ ਹੈ ਤੇ ਇਹ ਅੱਠ ਜਿਹੜੇ ਹੈਗੇ ਬਾਕੀ ਬਾਕੀ ਦੇ ਵੀ ਕਰਾਂਗੇ ਹੋਰ ਵੀ ਕਰਾਂਗੇ ਜੀ ਦੇਖੋ 872 ਹੋ ਗਏ ਉਹ ਸੀਐਮ ਦੀ ਯੋਗਸ਼ਾਲਾ ਤੇ ਆਮ ਆਦਮੀ ਕਲੀਨਿਕ ਇਹ ਬਹੁਤ ਹੀ ਮਤਲਬ ਕਹੋਗਾ ਦੇਸ਼ ਦਾ ਦੁਨੀਆ ਦਾ ਬਿਹਤਰੀਨ ਮਾਡਲ ਹੈ ਜੀ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਸਾਰੇ ਹੋਰ ਖੋਲ੍ਹਾਂਗੇ ਜੀ ਆਉਣ ਵਾਲੇ ਸਮੇਂ ਚ ਇਹਦੀ ਡਿਮਾਂਡ ਬਹੁਤ ਹੈ ਸਾਡੇ ਕੱਲ ਹੀ ਮੇਰੇ ਸੈਕਟਰੀ ਜਾ ਕੇ ਆਏ ਆ ਜੀ ਆਪਣੇ ਜਿਹੜੇ ਯੂਨੀਅਨ ਸੈਕਟਰੀ ਦੇ ਨਾਲ ਮਿਲ ਕੇ ਮੀਟਿੰਗ ਕਰਕੇ ਆਇਆ ਸੈਕਟਰੀ ਦੇ ਨਾਲ ਮੈਂ ਪਹਿਲਾਂ ਡੱਡਾ ਜੀ ਨੂੰ ਮਿਲ ਕੇ ਆਇਆ ਸੀਗਾ ਸੋ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜਿਹੜੇ ਫੰਡਸ ਆ ਇੱਕ ਮਹੀਨੇ ਚ ਮਹੀਨੇ ਡੇਢ ਮਹੀਨੇ ਚ ਆਣ ਲੱਗ ਜਾਣਗੇ ਤੇ ਅਸੀਂ ਬਹੁਤ ਸਾਰੇ ਹੋਰ ਵੀ ਆਮ ਆਦਮੀ ਕਲੀਨਿਕ ਵੀ ਖੋਲਾਂਗੇ ਦੂਜੇ ਹੈਲਥ ਇੰਸਟੀਟਿਊਸ਼ਨਸ ਵੀ ਖੋਲਾਂਗੇ ਔਰ ਜਿਹੜੇ ਬਾਕੀ ਐਗਜ਼ਿਸਟਿੰਗ ਹਸਪੀਟਲ ਆ ਉਹਨਾਂ ਦੇ ਵਿੱਚ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਮਾਨ ਸਾਹਿਬ ਨੇ ਸਾਨੂੰ ਖੁੱਲੇ ਫੰਡ ਦਿੱਤੇ ਆ ਹਾਲਾਂਕਿ ਕੇਂਦਰ ਦੇ ਫੰਡਸ ਸਾਨੂੰ ਨਹੀਂ ਮਿਲ ਰਹੇ ਸੀ ਅਜੇ ਲੇਕਿਨ ਅਸੀਂ ਸਾਰੀਆਂ ਦਵਾਈਆਂ ਮਿਲ ਲਈਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਐਕਸਰੇ ਅਲਟਰਾਸਾਉਂਡ ਹੁਣ ਅਸੀਂ ਡਾਕਟਰ ਭਰਤੀ ਕਰ ਲਗਾਤਾਰ ਰਾਤਰ ਚੱਲਣਗੇ ਜਿਹਦੇ ਵਿੱਚ ਬਿਲਡਿੰਗ ਵੀ ਆ ਗਈ ਉਹਦੇ ਚ ਇਕੁਪਮੈਂਟ ਇਨਫਰਾਸਟ੍ਰਕਚਰ ਵੀ ਆ ਗਿਆ ਐਚ ਆਰ ਹਿਊਮਨ ਜੈਨੈਰੀ ਰਿਸੋਰਸ ਚਾਹੇ ਡਾਕਟਰਸ ਆ ਪੈਰਾਮੈਡਿਕਸ ਆ ਉਹ ਵੀ ਆ ਲਗਾਤਾਰ ਜਿਹੜੇ ਹੈਗੇ ਅਸੀਂ ਰਿਕਰੂਟ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜੜੀਆਂ ਹੈਗੀਆਂ ਬੈਸਟ ਪੋਸੀਬਲ ਗੁੱਡ ਕੁਆਲਿਟੀ ਹੈਲਥ ਸਰਵਿਸਸ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਖਰਚਾ ਸਾਰਾ ਸਰਕਾਰ ਕਰੇਗੀ ਤਾਂ ਕਿ ਲੋਕਾਂ ਨੂੰ ਜਿਹੜਾ ਆਲਰੇਡੀ ਆਮ ਆਦਮੀ ਕਲੀਨਿਕ ਕਰਕੇ 1050 ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸਸ ਬਚਿਆ ਲੋਕਾਂ ਦੇ ਇਸੇ ਤਰ੍ਹਾਂ ਸੈਕੰਡਰੀ ਕੇਅਰ ਟ੍ਰਾਸਟਰੀ ਕੇਅਰ ਦੇ ਵਿੱਚ ਵੀ ਇਸ ਤੋਂ ਵੱਧ ਜਿਹੜੇ ਪੈਸੇ ਆ ਲੋਕਾਂ ਦੇ ਬਚਿਆ ਨਾਟ ਓਨਲੀ ਕਿ ਮਾਨ ਸਾਹਿਬ ਨੇ ਇਹਦੇ ਵਿੱਚ ਕੀਤਾ ਉਹਨਾਂ ਨੇ ਟੋਲ ਪਲਾਜ਼ਾ ਵੀ ਜਿਹੜੇ ਬੰਦ ਕੀਤੇ 18 19 ਦੇ ਕਰੀਬ ਉਹਦੇ ਨਾਲ ਵੀ 61 ਲੱਖ ਰੁਪਏ ਦਾ ਲੋਕਾਂ ਨੂੰ ਡੇਲੀ ਫਾਇਦਾ ਹੋ ਰਿਹਾ ਸੋ ਇਹ ਮਾਨ ਸਰਕਾਰ ਜਿਹੜੇ ਲੋਕਪੱਕੀ ਜਿਹੜੇ ਕੰਮ ਕਰ ਰਹੀ ਆ ਲੋਕਾਂ ਨੂੰ ਪਸੰਦ ਵੀ ਆ ਰਹੇ ਆ ਹਾਲੀ ਮੈਡੀਕਲ ਕਾਲ